ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਪਰਸੋਂ ਰਾਤ ਰਾਹੋਂ ਵਿਖੇ ਇੱਕ ਵਾਰਦਾਤ ਹੁੰਦੀ ਹੈ ਜਿਸ ਦੀ ਚਰਚਾ ਪੂਰੇ ਜ਼ਿਲ੍ਹੇ ਵਿੱਚ ਹੈ ਜਾਂ ਕਹਿ ਲਈਏ ਪੂਰੇ ਪੰਜਾਬ ਵਿੱਚ ਹੈ। ਦੱਸਿਆ ਜਾ ਰਿਹਾ ਕਿ ਪਰਸੋਂ ਦੋ ਨੌਜਵਾਨਾਂ ਤੇ ਇੱਕ ਧਿਰ ਹਮਲਾ ਕਰਦੀ ਹੈ, ਜਿਸ ਤੋਂ ਬਾਅਦ ਇੱਕ ਨੌਜਵਾਨ ਦੀ ਜਾਨ ਚਲੇ ਜਾਂਦੀ ਹੈ ਤੇ ਦੂਜਾ ਹਾਲੇ ਵੀ 32 ਸੈਕਟਰ ਚੰਡੀਗੜ੍ਹ ਵਿਖੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਕੱਲ ਪੀੜਤ ਧਿਰ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਉਹਨਾਂ ਦੇ ਪੁੱਤਾਂ ਦੇ ਉੱਤੇ ਹਮਲਾ ਕੀਤਾ ਗਿਆ, ਇਹ ਹਮਲਾ ਮਿੱਥ ਕੇ ਕੀਤਾ ਗਿਆ, ਜਿਸ ਦੇ ਚੱਲਦਿਆਂ ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਈ ਸੀ। ਉਹਨਾਂ ਨੇ ਇਹ ਗੱਲ ਆਖੀ ਸੀਗੀ ਕਿ ਦੋਸ਼ੀਆਂ ਨੂੰ ਜਲਦ ਫੜਿਆ ਜਾਵੇ ਤਾਂ ਜੋ ਉਹਨਾਂ ਨੂੰ ਇਨਸਾਫ ਮਿਲ ਸਕੇ। ਕੱਲ police ਦੀ ਵੀ ਕਾਰਵਾਈ ਦਿਖਾਈ ਸੀਗੀ ਸਿਵਲ ਹਸਪੀਟਲ ਤੋਂ, ਜਿੱਥੇ police ਪੋਸਟਮਾਰਟਮ ਦੀ ਤਿਆਰੀ ਕਰ ਰਹੀ ਸੀਗੀ ਤੇ ਹੁਣ ਵੱਡੀ ਕਾਮਯਾਬੀ police ਨੂੰ ਮਿਲਦੀ ਹੈ ਕਿਉਂਕਿ 24 ਘੰਟੇ ਦੇ ਅੰਦਰ ਅੰਦਰ ਹੀ ਜਿਹੜੇ ਆਰੋਪੀ ਆ ਪੀੜਤ ਧਿਰ ਵੱਲੋਂ ਜਿਨ੍ਹਾਂ ਦੇ ਨਾਮ ਲਿਖਾਏ ਗਏ ਸਨ, police ਨੇ ਉਹਨਾਂ ਨੂੰ ਦਬੋਚ ਲਿਆ ਹੈ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰ ਦਿੱਤਾ ਗਿਆ ਔਰ ਹੁਣ ਕਦ ਉਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ, ਇਹ ਪੂਰੀ ਜਾਣਕਾਰੀ ਆਪਾਂ DSP rajkumar ਤੋਂ ਲਵਾਂਗੇ। ਚੰਦ ਹੀ ਮਿੰਟਾਂ ਵਿੱਚ ਉਹ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਆ, ਮੀਡੀਆ ਨੂੰ ਸੰਬੋਧਨ ਕਰਨ ਜਾ ਰਹੇ, ਤਾਂ ਆਪਾਂ ਸਵਾਲ ਲਵਾਂਗੇ ਕਿ ਸੀਸੀਟੀਵੀ ਦੀ ਬਹੁਤ ਚਰਚਾ ਹੋ ਰਹੀ ਹੈ ਕਿ ਸੀਸੀਟੀਵੀ ਸਾਹਮਣੇ ਆਈ ਹੈ ਜਿਸ ਵਿੱਚ ਕਿਰਚਾ ਮਾਰਦੇ ਜਿਹੜੇ ਆਰੋਪੀ ਉਹ ਨਜ਼ਰ ਆਉਂਦੇ ਆ, ਕੀ ਇਹ ਗੱਲ ਸੱਚ ਹੈ ਕਿ ਨਹੀਂ, ਇਹ ਜਾਣਕਾਰੀ ਲਵਾਂਗੇ ਜਾਂ ਹੋਰ ਵੀ ਪੱਖ ਜਿਹੜੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਇਹ ਕੋਈ ਰੰਜਿਸ਼ ਦਾ ਮਾਮਲਾ ਹੈ ਜਾਂ ਅਚਨਚੇਤ ਇਹ ਹਮਲਾ ਹੁੰਦਾ, ਪਿੱਛੇ ਕਾਰਨ ਕੀ ਹੈ, ਪੂਰੀ ਡਿਟੇਲ ਵਿੱਚ ਜਾਣਕਾਰੀ ਲਵਾਂਗੇ। ਸੋ ਸਿੱਧਾ ਤਸਵੀਰਾਂ ਤੁਹਾਨੂੰ ਦਿਖਾਉਂਦੇ ਜਿੱਥੇ DSP rajkumar media ਦੇ ਮੁਖਾਤਿਬ ਹੋ ਰਹੇ ਨੇ।
ਪਰਸੋਂ ਮਿਤੀ 13/3/25 ਨੂੰ ਥਾਣਾ ਰਾਹੋਂ ਅਧੀਨ ਕਸਬਾ ਰਾਹੋਂ ਦੇ ਵਿੱਚ ਸ਼ਾਮ 7:30 7:45 ਵਜੇ ਦੇ ਕਰੀਬ ਝਗੜਾ ਹੋ ਗਿਆ ਸੀ, ਜਿਸ ਸੰਬੰਧੀ ਨਿਰਮਲ ਸਿੰਘ ਪੁੱਤਰ ਨਸੀਬ ਸਿੰਘ ਵੱਲੋਂ ਬਿਆਨ ਦਿੱਤਾ ਗਿਆ ਕਿ ਉਸ ਦਾ ਜਿਹੜਾ ਬੇਟਾ ਹੈਗਾ ਜਿਹਦਾ ਨਾਂ ਜਗਦੀਪ ਸਿੰਘ ਹੈ ਅਤੇ ਦੂਜਾ ਜਗਤਾਰ ਸਿੰਘ ਹੈ। ਜਗਦੀਪ ਸਿੰਘ ਜਦੋਂ ਉਹਦੇ ਘਰੋਂ ਰੋਟੀ ਖਾ ਕੇ ਆਪਣੇ ਦੂਜੇ ਘਰ ਜਿਹੜਾ ਉਹ ਸੈਪਰੇਟ ਰਹਿੰਦਾ ਸੀ ਉੱਥੇ ਜਾ ਰਿਹਾ ਸੀ, ਤਾਂ ਦੋ ਵਿਅਕਤੀਆਂ ਜਿਹਦਾ ਇੱਕ ਦਾ ਨਾਂ ਸੁਦਾਗਰ ਸਿੰਘ ਹੈ, ਦੂਜੇ ਦਾ ਨਾਂ ਹਰਗੋਪਾਲ ਹੈ, ਇਹਨਾਂ ਨੇ ਉਹਨੂੰ ਜਦੋਂ ਮੋਟਰਸਾਈਕਲ 'ਤੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਹਨਾਂ ਤਕਰਾਰ ਕੀਤਾ ਅਤੇ ਉੱਤੇ ਆਪਣੇ ਚਾਕੂ ਅਤੇ ਕਿਰਚ ਨਾਲ ਵਾਰ ਕੀਤੇ। ਜੋ ਇਹ ਦੇਖਦਿਆਂ ਹੋਇਆ ਨਿਰਮਲ ਸਿੰਘ ਨੇ ਆਪਣੇ ਦੂਜੇ ਲੜਕੇ ਨੂੰ ਮਦਦ ਵਾਸਤੇ ਆਵਾਜ਼ ਮਾਰੀ ਜਿਹਦਾ ਨਾਂ ਜਗਤਾਰ ਸਿੰਘ ਹੈ, ਉਹ ਵੀ ਮੌਕੇ 'ਤੇ ਆ ਗਿਆ। ਤਾਂ ਇਹਨਾਂ ਦੋਨਾਂ ਹੀ ਲੜਕਿਆਂ ਨੇ ਉਹਦੇ 'ਤੇ ਵੀ ਵਾਰ ਕੀਤੇ ਔਰ ਇਹਨਾਂ ਦੀ ਮਾਤਾ ਵੀ ਜਿਹੜੀ ਹੈ ਜਸਵਿੰਦਰ ਕੌਰ, ਉਹ ਮੌਕਾ 'ਤੇ ਆ ਗਈ ਸੀ, ਜਿਹੜੀ ਲਲਕਾਰੇ ਮਾਰਦੀ ਰਹੀ ਵੀ ਅੱਜ ਇਹਨਾਂ ਨੂੰ ਸਬਕ ਦੇ ਦਿਓ। ਸੋ ਇਸ ਤਰ੍ਹਾਂ ਕਰਕੇ ਇਹਨਾਂ ਨੇ ਜਿਹੜਾ ਦੋਨਾਂ ਨੂੰ ਜ਼ਖਮੀ ਕਰਤਾ, ਜਿਨ੍ਹਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਡਾਕਟਰ ਵੱਲੋਂ ਜਗਦੀਪ ਸਿੰਘ ਜਿਹੜਾ ਜਿਹਦੀ ਉਮਰ 35 ਕੁ ਸਾਲ ਹੈ, ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਸੀਗਾ ਔਰ ਜਿਹੜਾ ਦੂਜਾ ਭਾਈ ਜਗਤਾਰ ਸਿੰਘ ਹੈਗਾ ਜਿਹੜਾ ਗੌਰਮੈਂਟ ਕਾਲਜ 32 ਦੇ ਵਿੱਚ ਜੇਰੇ ਇਲਾਜ ਹੈ, ਸੀਰੀਅਸ ਹੈਗਾ। ਸੋ ਇਸ ਸੰਬੰਧ ਵਿੱਚ ਮੁਕੱਦਮਾ ਨੰਬਰ ਜਿਹੜਾ ਦਰਜ ਕੀਤਾ ਗਿਆ 36 ਔਰ ਥਾਣਾ ਰਾਹੋਂ ਦੇ ਵਿੱਚ ਮੁੱਖ ਅਫਸਰ ਥਾਣਾ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਇਹਦੇ ਵਿੱਚ ਚਾਰ ਦੋਸ਼ੀ ਨਾਮਜ਼ਦ ਹੋਏ ਸੀਗੇ, ਜਿਹਦੇ ਵਿੱਚ ਦੋ ਭਰਾ ਮ੍ਰਿਤ ਸੁਦਾਗਰ ਸਿੰਘ, ਹਰਗੋਪਾਲ ਸਿੰਘ, ਇਹਨਾਂ ਦੀ ਮਾਤਾ ਜਸਵਿੰਦਰ ਕੌਰ ਔਰ ਤੀਜੀ ਜਿਹੜੀ ਵਜ੍ਹਾ ਰੰਜਿਸ਼ ਸੀ, ਵਜ੍ਹਾ ਰੰਜਿਸ਼ ਪਰਮਵੀਰ ਜਿਹੜਾ ਇਹਨਾਂ ਦੇ ਚਾਚੇ ਦਾ ਮੁੰਡਾ ਦੋਸ਼ੀਆਂ ਦੇ ਦਾ, ਉਹਨੇ ਇਹਨਾਂ ਮ੍ਰਿਤਕਾਂ ਦੀ ਜਿਹੜੀ ਚਾਚੇ ਦੀ ਨੌਂ ਸੀਗੀ, ਉਹਨੂੰ ਜਿਹੜਾ ਆਪਣੇ ਘਰੇ ਪ੍ਰੇਮ ਜਾਲ 'ਚ ਫਸਾ ਕੇ ਰੱਖਿਆ ਹੋਇਆ ਸੀਗਾ, ਉਸ ਕਰਕੇ ਜਿਹੜਾ ਇਹ ਸਾਰਾ ਮਾਮਲਾ ਵਾਪਰਿਆ ਸੀ। ਸੋ ਚਾਰਾਂ ਹੀ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਔਰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਨ ਤੋਂ ਬਾਅਦ ਹੋਰ ਪੁੱਛਗਿੱਛ ਕੀਤੀ ਜਾਊਗੀ।
ਪਹਿਲੇ ਕੋਈ ਮਾਮਲੇ ਦਰਜ ਸੀ ਦੋਨੋਂ ਤੇ, ਪਤਾ ਲੱਗਿਆ?
ਦੋਨਾਂ ਚੋਂ ਜਿਹੜਾ ਹੈਗਾ ਮ੍ਰਿਤਕ ਦਾ ਭਰਾ ਜਗਤਾਰ ਸਿੰਘ ਹੈਗਾ, ਉਹ 'ਤੇ ਵੀ ਇੱਕ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਹੈ ਔਰ ਦੋਸ਼ੀਆਂ ਦੇ ਵਿੱਚ ਵੀ ਜਿਹੜਾ ਸੁਦਾਗਰ ਸਿੰਘ ਹੈ, ਇਹਦੇ ਖਿਲਾਫ ਵੀ ਇੱਕ ਐਨਡੀਪੀਐਸ ਐਕਟ ਦਾ ਮਾਮਲਾ ਦਰਜ ਹੈ।
ਸਰ, ਇਸ ਝਗੜੇ ਦੀ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਜੀ?
ਨਹੀਂ, ਸੀਸੀਟੀਵੀ ਫੁਟੇਜ ਕੋਈ ਸਾਹਮਣੇ ਨਹੀਂ ਆਈ, ਲੇਕਿਨ ਉੱਥੇ ਕੋਈ ਲੱਗੇ ਹੋਏ ਸੀ, ਸਾਫ਼ ਰਾਤ ਦਾ ਟਾਈਮ ਹੋਣ ਕਰਕੇ ਉਹ ਪ੍ਰੋਪਰ ਦਿਖਾਈ ਨਹੀਂ ਦੇ ਰਿਹਾ।
ਪੇਸ਼ ਕਰ ਦਿੱਤਾ ਜੀ ਅਦਾਲਤ 'ਚ ਇਹਨਾਂ ਨੂੰ?
ਅਦਾਲਤ 'ਚ ਪੇਸ਼ ਕਰਨ ਜਾ ਰਹੇ ਹਾਂ ਜੀ, ਰਿਮਾਂਡ ਲਵਾਂਗੇ ਜੀ।
ਰਿਮਾਂਡ ਵੀ ਲੈਣਾ ਸਰ? ਹਥਿਆਰ ਮਿਲਿਆ ਜਿਸ ਤੇ ਵਾਰ ਕੀਤਾ ਕੋਈ ਮਿਲਿਆ?
ਬਿਲਕੁਲ, ਉਹ ਹਲੇ ਹਥਿਆਰ ਜਿਹੜੇ ਬਰਾਮਦ ਕਰਨੇ ਬਾਕੀ ਹੈ, ਇਸੇ ਕਰਕੇ police ਰਿਮਾਂਡ ਹਾਸਲ ਕਰ ਰਹੇ ਇਹਨਾਂ ਦਾ।
ਸਰ, ਪਰਿਵਾਰ ਵੱਲੋਂ ਗਿਲਾ ਕੀਤਾ ਗਿਆ, ਕਹਿੰਦੇ ਕਿ ਮਿੱਥ ਕੇ ਜਿਹੜਾ ਇਹਨਾਂ ਦਾ ਲੜਾਈ ਝਗੜਾ ਹੋਇਆ, ਤੇ ਮਿੱਥ ਕੇ ਹੋਇਆ ਕਿ ਵੀ ਅਚਨਚੇਤੀ ਕੋਈ?
ਇਸੇ ਕਰਕੇ 302 ਲਾਈ ਗਈ ਹੈ। ਜੇ ਉਹਨਾਂ ਨੇ ਇਰਾਦਾ ਕਤਲ ਦਾ ਹੀ ਇਰਾਦਾ ਬਣਾ ਕੇ ਕਤਲ ਕੀਤਾ ਗਿਆ ਤਾਂ ਹੀ 302 ਦਾ, ਜਾਣੀ ਕਿ ਅੱਜ ਦੀ ਜਿਹੜੀ ਹੈ 103 ਲਾਈ ਗਈ ਹੈ, ਸੋ ਇਸੇ ਕਰਕੇ ਲਾਈ ਗਈ।
ਜਿਹੜੇ ਚੰਡੀਗੜ੍ਹ ਭਰਤੀ ਹਸਪਤਾਲ 'ਚ 32 'ਚ, ਉਸ ਦੀ ਕੀ ਹਾਲਾਤ ਨੇ?
ਇਸ ਟਾਈਮ ਉਹ ਸੀਰੀਅਸ ਕੰਡੀਸ਼ਨ 'ਚ ਹੈਗਾ, ਜੇਰੇ ਇਲਾਜ ਹੈਗਾ। ਜੋ ਫਰਦਰ ਉਹਦੇ ਜੋ ਵੀ ਬਿਆਨ ਹੋਣਗੇ ਉਹਦੇ ਮੁਤਾਬਕ, ਵੈਸੇ ਤਾਂ ਪਰਚਾ ਦਰਜ ਕਰਤਾ ਗਿਆ, ਫਰਦਰ ਜੋ ਚੀਜ਼ ਹੋਏਗੀ ਉਹਦੇ ਮੁਤਾਬਕ ਅਮਲ 'ਚ ਲਿਆਵਾਂਗੇ।
ਇਹ ਦੋਨੋਂ ਮੁੰਡੇ ਵਿਆਹੇ ਹੋਏ ਸੀ ਕਿ ਜਿਹੜੇ ਮ੍ਰਿਤਕ ਨੇ?
ਹਾਂ, ਦੋਨੋਂ ਮੈਰਿਡ ਸੀਗੇ। ਜਿਹੜਾ ਵੱਡਾ ਮੁੰਡਾ ਜਿਹੜਾ ਮ੍ਰਿਤਕ ਹੈਗਾ, ਉਹਦੀ ਸ਼ਾਇਦ ਘਰ ਵਾਲੀ ਜਿਹੜੀ ਸੀਗੀ ਉਹਨੂੰ ਛੱਡ ਕੇ ਚਲੀ ਗਈ ਸੀ, ਉਹ ਇਕੱਲਾ ਹੀ ਰਹਿੰਦਾ ਸੀ।
ਠੀਕ ਹੈ।